ਸਾਡੇ ਦਸ ਘਰ ਇਸ ਟਾਈਮ, ਸਾਰੇ ਦਸਾਂ ਘਰਾਂ ਦੇ ਇੰਨੇ ਮਰੀਜ਼ ਔਖੇ ਹੋਏ ਪਏ ਆ, ਖਾਣ ਪੀਣ ਤੋਂ ਸਾਨੂੰ ਬਹੁਤ ਤੰਗੀ ਆ ਗਈ। ਸਾਡੇ ਪਸ਼ੂ ਪਸ਼ੂ ਬਹੁਤ ਨੁਕਸਾਨ ਹੋ ਗਿਆ, ਪਾਣੀ ਇੰਨਾ ਚੜ੍ਹ ਗਿਆ, ਬਹੁਤ ਮਜਬੂਰ ਆ ਅਸੀਂ। ਸਾਡੀ ਕਿਸੇ ਨੇ ਪੁੱਛ ਪੜਤਾਲ ਨਹੀਂ ਕੀਤੀ, ਨਾ ਪਿੰਡ ਵਾਲਿਆਂ ਨੇ ਕੀਤੀ, ਨਾ ਕਿਸੇ ਨੇ। ਅਸੀਂ ਬਹੁਤ ਤੰਗ ਹੈ, ਮਜਬੂਰ ਆ। ਸਾਡੇ ਪਸ਼ੂ ਪਸ਼ੂ ਮਰ ਮੁਰ ਗਏ, ਪਸ਼ੂ ਪੱਠਿਆਂ ਪੁੱਠਿਆਂ ਬਹੁਤ ਸਾਨੂੰ ਤੰਗੀ ਹੈ। ਭਾਜੀ ਸੋਨੂੰ ਸਾਡੇ ਨਾਲ ਪਿੰਡ ਦਾ ਬੰਦਾ ਮੋਤਮਾਰ।
ਤੋਂ ਅਹ, ਪੰਜਾਬ ਸਰਕਾਰ ਵੱਲੋਂ ਜਾਂ ਹੋਰ ਕੋਈ ਨੁਮਾਇੰਦਾ ਆਇਆ ਤੁਹਾਨੂੰ ਹਾਲ ਚਾਲ ਪੁੱਛਣ ਲਈ?
ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਨਹੀਂ ਆਇਆ, ਕਿਸੇ ਨੇ ਸਾਨੂੰ ਪੁੱਛ ਪੜਤਾਲ ਨਹੀਂ ਕੀਤੀ। ਆਹ ਦੇਖ ਲਓ, ਰਸਤੇ ਟੁੱਟੇ ਪਏ ਸਾਰੇ, ਆਹ ਦੇਖ ਲਓ ਇੱਧਰ ਅੱਗੇ ਪਿੱਛੇ ਲੰਘਣ ਦੀ ਕੋਈ ਸਮੱਸਿਆ ਹੀ ਸਾਨੂੰ ਕੋਈ ਨਹੀਂ।
ਘਰਾਂ ਵਿੱਚ ਦੇਖ ਲਓ ਜਾ ਕੇ।
ਘਰਾਂ 'ਚ ਪਾਣੀ ਵੜਿਆ ਸਾਡੇ।
ਪਸ਼ੂ ਬਹੁਤ ਰੁੜ ਗਏ ਜਿਨ੍ਹਾਂ ਦੇ ਇਹਨਾਂ ਦੇ ਘਰਾਂ ਦੇ।
ਕਿ ਬੇਨਤੀ ਕਰ, ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ ਭਾਜੀ,
ਸ਼ੁਕਰਾਨਾ।
ਸ਼ੁਕਰਾਨਾ ਫਾਊਂਡੇਸ਼ਨ ਸਾਡੀ।
ਬਹੁਤ ਸ਼ੁਕਰਾਨਾ ਤੁਹਾਡਾ ਭਾਜੀ, ਬਹੁਤ ਧੰਨਵਾਦ ਤੁਹਾਡਾ ਜਿਹੜੇ ਤੁਸੀਂ ਆਏ ਯਾਰ, ਸਾਡੀ ਦੇਖਭਾਲ ਕੀਤੀ ਤੁਸੀਂ।
ਸ਼ੁਕਰਾਨਾ।
ਬਹੁਤ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਤੁਹਾਡੇ ਅੱਗੇ ਭਾਜੀ। ਲੰਗਰ ਪਹੁੰਚਾਇਆ ਸਾਨੂੰ, ਖਾਣ ਪੀਣ ਨੂੰ ਦਿੱਤਾ ਤੁਸੀਂ ਯਾਰ। ਸਾਡੇ ਤਾਂ ਬੱਚਿਆਂ ਦੇ ਬਹੁਤ ਹਾਲਤ ਬੁਰੀ ਹੋ ਚੁੱਕੀ ਹੈ, ਸਾਡੇ ਆਪਣੇ ਆਪ ਸਾਡਾ ਆਪਣਾ ਆਪ ਬੁਰਾ ਬਹੁਤ ਬੁਰਾ ਹਾਲ ਹੋ ਚੁੱਕਾ।
ਫੇੜੀਆਂ ਦਾ ਉਧਰ ਦੇਣੇ ਜਾਣਾ, ਇਹ ਇੱਧਰ ਜਾਣੇ, ਉਧਰ ਦੇਣੇ।
ਬਹੁਤ ਧੰਨਵਾਦ ਭਾਜੀ ਤੁਹਾਡਾ ਆਇਆਂ ਦਾ ਯਾਰ।
ਆਪਾਂ ਫੇੜੀਆਂ ਜਾਣਾ ਨਾ, ਫੇੜੀਆਂ।